ਇਹ ਪਤਾ ਕਾਹਦੇ ਨਹੀਂ ਖਾਂਦੀਆਂ, ਸਮਝ ਗਿਆ ਮੈਂ। ਦਵਾ ਦੇ ਕੇ ਹਟਿਆ ਇਹਨਾਂ ਨੂੰ ਮੈਂ।
ਮਲੱਪਾਂ ਦੀ।
ਉਹ ਤਾਂ ਹੀ ਨਹੀਂ ਖਾਂਦੀ।
ਹਾਂ, ਤਾਂ ਨਹੀਂ ਖਾਂਦੀ। ਲਿਆ ਇੱਧਰ, ਲਿਆ ਇਹਨੂੰ ਜੀਤੋ ਨੂੰ ਦੇ ਦਿੰਦੇ।
ਇਹਨੂੰ ਹੋਰ ਕਿਸੇ ਨੂੰ ਦੇ ਦਿਓ,
ਜੀਤੋ ਕੰਮ ਯਾਰ, ਲੈ।
ਮੁਰਗੀ ਨੂੰ ਦੇ ਦਿਓ,
ਹਾਂ,
ਮੁਰਗੀਆਂ ਨੂੰ।
ਕੋਈ ਵੀ ਨਹੀਂ ਥੋੜੀ ਨੱਕ ਤੇ ਖਾ ਲੈਣੀਆਂ ਨਹੀਂ ਆਪੇ।
ਇਹਨੂੰ ਕੱਟੇ ਨੂੰ ਪਾ।
ਲੈ ਮੁਰਗੀਆਂ ਵੱਲ ਆ ਆ ਆ ਆ ਆ ਆ
ਉਹ ਕਬੂਤਰ ਹੁੰਦੇ
ਕਬੂਤਰ ਆ ਇਹ।
ਆ ਆ ਆ ਆ ਕੋੜੇ ਕੋੜੇ ਆ ਆ ਆ ਆ ਆ ਆ ਇਹ ਭੋਰ ਦੇ
ਆ।
ਨਾ,
ਆਪੇ ਖਾ ਜਾਣੀ ਇਹਨੇ।
ਚਿਕਨ ਚਿਕਨ
ਉਹ ਕਿਹੜਾ ਕੁੱਤੇ ਆ?
ਲੈ, ਏਦਾਂ ਪੈ ਜਾਣਾ ਤੇਰੇ, ਏਦਾਂ ਨਾ ਕਰ।
ਗੋਬੀ ਹਟ ਜਾ, ਚਪੇੜਾ ਖਾਉਂਗੀ ਵੱਟ ਕੇ ਮੇਰੇ ਕੋਲੋਂ।
ਮੇਰੇ ਬਾਲ ਦੰਦ ਮਾਰ ਲੱਗੀ ਸੀ ਨਾ।
ਨਹੀਂ, ਉਦਾਂ ਕਰਦੀ ਆ।
ਖਿਜਿਆ ਘੱਟ ਕਰ ਫੇਰ। ਮੈਂ ਮਤਲਬ ਮੈਂ ਕਿਹਾ ਉਹਨੂੰ ਕਹਿ ਖਿਜਿਆ ਘੱਟ ਕਰ, ਸਕੂਬੀ ਨੂੰ ਕਹਿ। ਤਾਂ ਕਰਕੇ ਆਹ ਲੈ ਲੈ, ਕੁੱਕੜ ਵੀ ਇੱਕੇ ਗੱਲ ਕਹਿੰਦੇ।
ਉਹ ਕਹਿੰਦੇ ਸ਼ਟ ਅਪ ਗੋਪੀ।
ਚੱਲ ਧਾਰਾਂ ਚੋ ਡੈਡੀ, ਆਹ ਡੂਡੋ ਛੱਡ, ਆ ਆ ਆ ਇਹਨੂੰ ਚੁੱਕ ਤੇ ਆਪਾਂ ਦੋ ਜਣੇ ਚੋਨੇ ਆ।
ਉਹ 2 ਮਿੰਟ ਰੁਕ ਲੂਗੀ, ਫੇਰ ਜਦੋਂ ਬਾਹਰ ਚੜਦੇ ਆ ਉਹ ਚੋ ਪਹਿਲਾਂ। 5 ਮਿੰਟ ਰੁਕਣਾ ਹੀ ਪਹਿਲਾਂ, ਉਹ ਚੋ ਲਈਏ ਬਾਅਦ।
ਉਹ ਆ ਗਏ, ਆ ਗਏ, ਚਿਕਨ ਆ ਗਏ।
Chickens.
Chicken
Roast chicken.
ਸਾਰੇ ਪਰੇ ਹੋ ਜਾ ਓਏ, ਚਿਕਨ ਆ ਗਏ।
Do you want grilled chicken or roast chicken?
ਓ ਇਹ ਉਹ ਚਿਕਨ ਨਹੀਂ ਇਹਦਾ ਮੈਂ
ਇਹ ਜਿੱਦਾਂ ਝਟਕਾਏ ਭਾਬੀ ਨੇ ਝਟਕਾ ਕੇ ਖਾਣੇ ਜਿੱਦਾਂ ਖਾਦੇ।
ਦੇ ਲਾ
Leg piece, chicken breast, neck.
ਗੱਦੋਗਾ
What piece? Chicken wings? Barbecue chicken wings?
Sorry England the menu ਯਾਦ ਕੀਤੀ ਆ।
You want barbecue chicken wings? Or would you like some peri peri chicken wings? Hello.
ਹਾਂ,
ਤੇਰੀ ਭੈਣ ਨੂੰ। ਇਹਨਾਂ ਨੂੰ ਜਾਣਦੀ ਆ ਇਹ, ਨਹੀਂ ਕੋਈ ਕਹਿੰਦੀ।
ਚਾਵਲ ਦੀ ਆ।
ਸ਼ਾਮ ਯਾਰ।
ਨੂੰ ਡੈਡੀ ਤੂੰ ਗੋਹਾ ਨਾ ਚੱਕਿਆ ਕਰ, ਮੈਂ ਆਪੇ ਉੱਠ ਕੇ ਚੱਕ ਲਵਾਂ। ਹੁਣ 10 ਵਜੇ ਉੱਠ। ਇਹ ਵੀ ਗੱਲ ਬਣਦੀ ਹੈ ਨਾ।
ਯਾਰ ਮੈਂ ਹੁਣ ਏਦਾਂ ਕਹਿੰਦਾ ਹੀ ਆ ਮੈਂ।
ਤੂੰ ਕਿੱਥੇ ਕਹਿੰਦਾ? ਤੂੰ ਕਹਿ ਡੈਡੀ ਵੀ ਤੂੰ ਗੋਹਾ ਨਾ ਚੱਕੀ।
ਉਹ ਚੱਲ ਕੋਈ ਨੀ, ਮੈਂ ਆਪੇ ਚੱਕ ਲਿਆ ਕਰਨਾ, ਐਵੇਂ ਬੋਲੀ ਜਾਂਦੀ ਹੈ।
ਤੂੰ ਮੈਨੂੰ ਆਵੇ ਕਰਦਾ ਰਹਿੰਦਾ, ਮੇਰੀ ਲੱਤਾਂ ਬਹੁਤ
ਮੜਾ ਰੋਬ ਜ਼ਿਆਦਾ ਚਾਹੀਦਾ।
ਲੈ ਮੈਂ ਤਾਂ ਮੈਂ ਦੋਖਦੀਆਂ ਆ, ਮੈਂ ਦੋਖਦੀਆਂ
ਮੈਨੂੰ ਏਦਾਂ ਕਰਦਾ ਰਹਿੰਦਾ ਮਨਪ੍ਰੀਤ।
ਓ ਯਾਰ ਮੈਂ ਕਹਿੰਦਾ ਯਾਰ ਮੈਂ ਚੱਕ ਦੂੰਗਾ ਗੋਹਾ ਯਾਰ।
ਦੋਖਦੀਆਂ ਨੂੰ ਕਹਿਣਾ। ਉਹ ਮੈਂ ਆਪੇ ਚੱਕ ਲੈਣਾ।
ਮੈਨੂੰ ਕਹਿ ਤੂੰ ਬਾਬਾ 10 ਵਜੇ ਆਈ। ਤੂੰ ਕਹਿ ਡੈਡੀ ਤੂੰ ਗੋਹਾ ਨਾ ਚੱਕੀ, ਮੈਂ ਆਪੇ ਚੱਕੂ, 10 ਵਜੇ ਚੱਕੂ।
ਯਾਰ ਡੈਡੀ ਗੋਹਾ ਨਾ ਚੱਕੀ ਯਾਰ, ਤੂੰ ਹੀ ਚੱਕ ਲਈ।
ਤੂੰ ਮੇਰੀ ਗੱਲ ਸੁਣ, ਤੂੰ ਕੁਝ ਨਹੀਂ ਕਰਨਾ, ਤੂੰ ਉਧਰ ਚਾਹ ਲੈ ਕੇ ਵੀ ਨਹੀਂ ਆਉਣਾ, ਮੈਂ ਇੱਧਰੋਂ ਆਪੇ ਬਣਾ ਕੇ ਲੈ ਜਾ ਕਰਨੀ।
ਹਾਂ।
ਤੇ ਤੂੰ ਕੀ ਕਰਦੀ ਹੁਣ? ਤੂੰ ਹੁਣ ਮੇਲਾ ਲੜ ਲੈ।
ਆ ਤੂੰ ਦੱਸ ਕੀ ਕਰਦੀ ਆ? ਦੋ ਰੋਟੀਆਂ ਲਾ ਕੇ ਔਖੀ ਆ।
ਇਹ ਸਵੇਰ ਨੂੰ 7 ਵਜੇ ਉੱਠੂਗੀ, ਉਧਰੋਂ ਮੇਰਾ ਟਾਈਮ ਨਾਲ ਚਾਹ ਲੈ ਕੇ ਆ ਜਾਂਦੀ ਹੈ।
ਮਨ ਮੈਂ ਪਕਾਉਂਦੀ ਨੀ। ਹਾਏ ਓ ਰੱਬਾ,
ਅੱਜ ਮਨਪ੍ਰੀਤ ਚੁੱਲ੍ਹੇ ਚਾੜ ਦੇਣੀ ਆ ਰੋਟੀਆਂ ਨੂੰ ਫੇਰ ਉਹ ਚਾੜ ਦਿੰਨੇ ਯਾਰ।
ਮਨਪ੍ਰੀਤ ਨੂੰ ਚੜਾ ਤਾਂ ਸਹੀ, ਚੜਾਉਂਦਾ ਤਾਂ ਤੂੰ ਹੈ ਨਹੀਂ।
ਹੱਲੇ ਅਗਲੀ ਨੂੰ ਨਜ਼ਾਰੇ ਲੈ ਲਾਂਦੇ, ਹੋਰ ਚਾਰ ਦਿਨ ਉਹਨੇ ਚੱਲ ਜਾਣਾ ਆ, ਉੱਥੇ ਕੰਮ ਹੀ ਕਰਨਾ ਉਹਨੇ।
ਮੈਂ ਰੋਟੀਆਂ ਤਾਂ ਮੈਨੂੰ ਖਵਾ ਕੇ ਪਕਾ ਦਿਓ, ਸੱਸ ਦਾ ਸੌਖ ਲੈ ਲਿਓ ਮੜ ਜਾ ਸਾਡਾ ਉਹਦਾ।
ਤੂੰ ਤਾਂ ਚਾਹੁੰਦੀ ਆ ਧੀਏ ਕੰਨ ਕਰ ਨੋਹੇ ਗੱਲ ਕਰ ਸੌ ਗੱਲ ਤੇਰਾ ਕੰਮ ਚੱਲੇ। ਗੁੱਡੀ ਦੇ ਨਾਲ ਤੂੰ 100 ਪੱਦ ਪੀਂਘਾਂ ਪਾਈਆਂ, ਮੈਨੂੰ ਨਹੀਂ ਪਤਾ ਕਿੰਨੀਆਂ ਚੁਗਲੀਆਂ ਤੂੰ ਕੀਤੀਆਂ ਫੋਨ ਤੇ।
ਮੈਨੂੰ ਸੌ ਲੱਗੇ ਜੇ ਮੈਂ ਆਪਣੀ ਕੁੜੀ ਦੀਆਂ ਕਿਸੇ ਕੋਲ ਚੁਗਲੀਆਂ ਕਰਾਂ।
ਹਾਂ, ਕਦੀ ਵੀ ਨਹੀਂ ਹੋ ਸਕਦਾ।
ਕਰ ਸਕਦੀ ਆ ਤੂੰ।
ਨਾ।
ਬੂਟੇ ਦੀ ਬੋਟੀ ਨੂੰ ਨਾ ਇੰਨਾ ਇਹਨੇ ਪੁੱਠ ਚਾੜੀ, ਇੰਨਾ ਸਿਖਾਇਆ, ਇੰਨਾ ਸਿਖਾਇਆ, ਅਗਲੇ ਦੇ ਘਰ ਕਲੇਸ਼ ਬਾਤਾ ਇਹਨੇ।
ਮੈਂ ਕੀ ਕਿਹਾ ਬੂਟਾ ਦੀ ਬਾਟੀ ਨੂੰ? ਮੈਂ ਉਹ ਮੈਨੂੰ ਪੁੱਛਿਆ, ਕਹਿੰਦੀ
ਸਵੇਰੇ ਦੁੱਧ ਲੈਣ ਆਇਆ ਉਹ ਦੁੱਧ ਵਾਲਾ, ਸੋ ਸਵੇਰੇ ਹੀ ਯਾਰ ਅੰਮਾ ਤੂੰ ਅਗਲੇ ਨੂੰ ਪੈ ਜਾਣੀ ਹੈ ਯਾਰ, ਇੰਨਾ ਔਖਾ।
ਕੱਲ ਆਪਾਂ ਕਿੰਨੇ ਵਜੇ ਗਏ? 12 ਵਜੇ ਗਏ, ਦੁੱਧ ਇੱਥੇ ਪਿਆ ਸੀ, ਲੈ ਕੇ ਨਹੀਂ ਸੀ ਗਿਆ ਉਹ ਬੰਦਾ।
ਲੈ, ਉਹ ਯਾਰ ਸਾਡੇ ਵੱਲੋਂ ਅਗਲੇ ਦਾ ਖਰਾਬ ਹੋ ਜਵੇ, ਅਸੀਂ ਕੀ ਲੈਣਾ ਦੇਣਾ।
ਕਿਉਂ ਅਗਲਾ ਸਾਨੂੰ ਕਹੂ ਵੀ ਦੁੱਧ ਖਰਾਬ ਦਿੱਤਾ।
ਨਹੀਂ, ਮੈਂ ਕੌਣ ਪਾ ਕੇ, ਤੂੰ ਤਾਂ ਕਹਿੰਦੀ ਕੱਪ ਸੀ, ਕੌਣ ਪਾ ਕੇ ਲੈ ਗਿਆ?
ਉਹ ਅਗਲੇ ਨੂੰ ਕਹੋ ਯਾਰ,
ਪਤਾ ਨਹੀਂ ਉਹ ਆਪੇ ਹੀ ਲਗਿਆ ਪਿਆ ਪਾ ਕੇ।
ਉਹ ਕਹਿੰਦਾ ਮੈਂ ਲੈ ਗਿਆ।
ਅੱਜ ਤਾਂ ਦਿੱਤਾ ਹੀ ਨਹੀਂ ਉਹਨੂੰ।
ਸਵੇਰ ਨੂੰ ਪਾ ਕੇ ਯਾਰ ਉਹਦਾ ਰੱਖ ਦੋ, ਲਿਜਾਣਾ ਲੈ ਆਵੇ, ਨਹੀਂ ਤਾਂ ਉਹਦੇ ਵੱਲ 70 ਰੁਪਈਏ ਕਾਇਮ ਆ। ਬਸ ਉਹਨੂੰ ਇੱਕ ਗੱਲ ਸਮਝਾਏ ਯਾਰ, ਇੱਕ ਲਈ ਜੇ ਉਹਨਾਂ ਦਾ ਨਿਆਣਾ ਆ ਜਾਵੇ, ਉਹਨਾਂ ਟੁੱਟ ਕੇ ਪੈ ਜਾਂਦੀ ਆ। ਆਹ ਹੁਣ ਉਹਦਾ ਯਾਰ ਤੂੰ ਅੰਮਾ ਦੇਖਿਆ ਲਾ ਕਰ ਬੰਦਾ ਕ ਬੰਦਾ।
ਤੂੰ ਏਦਾਂ ਕਰ ਗੋਪੀ, ਤੂੰ ਮੇਰੇ ਤੋਂ ਬਹੁਤ ਦੁਖੀ ਆ, ਤੂੰ ਮੈਨੂੰ ਮਾਰ ਦੇ।
ਨਾ।
ਚੈਚੜਾ ਦੇ ਦੇ।
ਮੈਂ ਉੱਥੇ ਲੰਗਰ ਛਕਣ ਜਾਣਾ ਸੀ, ਮੈਨੂੰ ਕਹਿੰਦਾ ਏਦਾਂ ਮੇਰੇ ਤੀੜੀਆਂ ਮਾਰੇ ਵੀ ਚੱਲ ਚੱਲ ਤੂੰ ਜਾ, ਸਾਨੂੰ ਤਾਂ ਲੰਗਰ ਛਕਣ ਦੇ। ਰਾਮਦਰ ਮੇਰਾ ਗਲਾ ਖਰਾਬ ਕੀਤਾ ਪਿਆ ਬੁਲਾ ਬੁਲਾ ਕੇ।
ਨਾ ਬੋਲ ਬੋ, ਤੂੰ ਤੇ ਹੁੰਦੀ ਹੀ ਬੋਲਦੀ ਰਹਿੰਦੀ ਐ। ਆ ਡੈਡੀ ਦਾ 5 ਮਿੰਟ ਹੋ ਗਿਆ ਤੇ ਬੈਂਸੀ ਲਗਾਤਾਰ ਸੀਰ ਨਹੀਂ ਸੀ ਤੈਨੂੰ, ਉਹਨੇ ਇਹੀ ਕਿਹਾ ਕਿ ਚੱਲ ਸੀਰ ਨਹੀਂ, ਤੂੰ ਇੰਨਾ ਯਾਰ ਉਹਦੇ ਦਾ ਗਲ ਗਲ ਪੈ ਗਈ।
ਤੂੰ ਮੈਨੂੰ ਪੁੱਛਿਆ ਵੀ ਇਹ ਕਿੱਦਾਂ ਸੀ, ਨਹੀਂ ਸੀ, ਕੀ ਹਿਸਾਬ ਕਿਤਾਬ ਆ, ਵੀ ਮੈਂ ਉਹਨੂੰ ਦੱਸਦੀ ਵੀ ਆਹ ਹਿਸਾਬ ਕਿਤਾਬ ਸੀ।
ਤੇ ਹਿਸਾਬ ਦਾ ਕਦੇ ਲੱਗ ਲੱਗ ਮੈਨੂੰ ਵੀ ਪਤਾ ਵਿਆਹ ਦੀ ਸੀਨ ਨਹੀਂ ਹੈ। ਆਹੋ।
ਓ ਯਾਰ ਡੈਡੀ ਤੂੰ ਨਾ ਹੀ ਕੁਛ ਕਿਹਾ ਕਰ ਯਾਰ, ਤੂੰ ਨਾ ਯਾਰ ਕੋਲ ਲੈ ਖਿਜੀ ਫਿਰਦੀ ਬਗੈਰ ਮਤਲਬ ਤੋਂ, ਤੂੰ
ਮੈਂ ਕਾਲਾ ਦੇ ਥੱਲੇ ਮਾਰੀ।
ਉਹ ਡੋਲੀ
ਦੱਸ ਦੇ।
ਉਹਨੂੰ ਕਹਿ ਦੋ ਰੋਟੀਆਂ ਲਾ ਦੇਵੇ।
ਲੈ ਉਹ ਫੇ ਉਹਦੀਆਂ ਰੋਟੀਆਂ ਤੇ। ਓ ਯਾਰ ਤੂੰ ਚੱਲ ਜਾ ਯਾਰ, ਸੱਚੀ ਕਹਿਣਾ, ਟਿਕਟ ਕਰਾਵਾਂ ਤੇਰੀ ਮੈਂ, ਚੱਲ ਜਾ।
ਕਿਉਂ, ਕੀ ਗੱਲ?
ਆ ਇਹ ਇਹਨਾਂ ਨੇ ਨਾ ਜੀਣਾ ਨਾ ਜੀਣਾ ਨਾ ਜੀਣ ਦੇਣਾ ਇਹ ਨਹੀਂ।
ਹਰਾਮਜ਼ਾਦਿਆ ਨਾ ਆਸ ਕਰਦੀ।
ਐ ਯਾਰ ਦੁਖੀ ਆ ਗਿਆ ਯਾਰ, ਕਦੀ ਪਥੂ, ਕਦੀ ਗੋਹਾ, ਕਦੀ ਘਰ ਵਾਲੀ, ਯਾਰ ਮੈਂ ਇਰੀਟੇਟ ਹੋ ਗਿਆ।
ਚੱਲ ਮੈਂ ਭਾਂਡੇ ਧੋ, ਉਹ ਦੂਆ ਮਨਪ੍ਰੀਤ ਦਾ ਭਾਂਡੇ ਧੋ।
ਐਵੇਂ ਭਾਂਡੇ ਤੋਂ ਲੈ, ਤੇਰਾ ਜਮਾਨਾ ਹੋਰ ਸੀ।
ਕਿਉਂ? ਤੇ ਹੁਣ ਕਿਤੇ ਖੰਭ ਲੱਗ ਗਏ ਜਮਾਨੇ ਨੂੰ?
ਆਹੋ ਨਹੀਂ ਲੱਗ ਗਏ।
ਜਮਾਨਾ ਤਾਂ ਉਹੀ ਆ।
ਨਾ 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 ਨਾ, ਭਾਂਡੇ ਭੁੰਡੇ ਨਹੀਂ ਧਵਾਉਣੇ ਮੈਂ। ਭਾਂਡੇ ਧਵਾ ਕੇ ਉਹਦੇ ਹੱਥਾਂ ਡਿਸ਼ ਵਾਸ਼ਰ ਦੀ ਆ, ਉਹਦੇ ਸਮੈਲ ਆਉਣ ਲੱਗ ਪੈਣੀ ਹੱਥਾਂ 'ਚ, ਭਾਂਡੇ ਨਹੀਂ ਧਵਾਉਣੇ ਮੈਂ ਤਾਂ ਉਹਦੇ ਤੋਂ ਲਸਣ ਨਹੀਂ ਛਿਲਾਉਣ ਦਿੰਦਾ।
ਜਦੋਂ ਇੰਗਲੈਂਡ ਨੂੰ ਚੱਲ ਗਈ ਫੇਰ? ਹਰਾਮ ਦਿਆ, ਸਾਰੀ ਉਮਰ ਤੇਰੀ ਮਾਂ ਦੇ ਦਸਤਾ ਜੋ ਗਈ ਨਾ ਹੈ।
ਯਾਰ ਆਮਾ ਤੂੰ ਸਿਆਣੀ ਬਿਆਣੀ ਆ, ਤੂੰ ਕਰਦੀ ਚੰਗੀ ਲੱਗਦੀ ਐ। ਮੈਂ ਆਪਣੀ ਬੋਟੀ ਤੋਂ ਨਾ ਲਸਣ ਛਿਲਾਉਣਾ, ਨਾ ਪਿਆਜ਼ ਕਟਾਉਣੇ, ਨਾ ਮੈਂ ਭਾਂਡੇ ਮਾਂਜਣੇ, ਮੈਂ ਕੱਖ ਨਹੀਂ ਕਰਾਉਣਾ ਯਾਰ।
ਫੇਰ ਤੂੰ ਏਦਾਂ ਕਰ, ਇੱਕ ਹੋਰ ਰੱਖ ਰੋਟੀਆਂ ਨੂੰ, ਜਦ ਤੱਕ ਫੇਰ ਰੋਟੀਆਂ ਨੂੰ ਰੱਖ, ਚਾਹੇ ਤੂੰ ਪਕਾ।
ਕੀ? ਕੀ ਯਾਰ ਤੈਨੂੰ ਕੀ ਹੋਇਆ? ਮੈਂ ਚੰਗੀ ਭਲੀ ਹੈਗੀ ਆ ਤੂੰ।
ਸਾਲੇ ਮੇਰੇ ਚ ਕਿੱਲ ਕੱਢਿਓ ਆ।
ਉਹਦੇ ਚ ਕਿੱਲ ਕੱਢੇ ਆ, ਫੇਰ ਕੀ
ਸਾਲੇ।
ਤੇ ਹੋਰ ਵੀ ਗਾਲਾਂ ਕੱਢਦੀ ਹੋਣੀ, ਗੋਪੀ ਕੀ ਕਰਦੀ ਆ।
ਹੋਇਆ? ਲੱਤ ਦੋਦੀ ਤੇਰੀ ਬਹੁਤ, ਲੱਤ ਦਾ ਤੇ ਚੁਗਲੀਆਂ ਨੂੰ ਲੱਤ ਨਹੀਂ ਦੋਦੀ ਗੁੱਡੀ ਨਾ ਤੂੰ ਯਾਰ ਪਤਾ ਹੀ ਕਰਦੀ ਆ। ਹੁਣ ਦੀਆਂ ਚੁਗਲੀਆਂ ਸਾਰੀਆਂ ਹੀ ਸੰਦੀਪ ਭੈਣ ਕੋ। ਮੈਂ ਹਾਏ ਲਈ ਮੈਨੂੰ ਸਾਰਾ ਪਤਾ।
ਹਾਏ ਰਾਮ ਦਿਆ, ਸਾਡੇ ਭੈਣਾਂ ਭੈਣਾਂ ਚ ਫਸਾਦ ਪਾਉਣ ਵਾਲਾ ਕੁੱਤੇ ਦੇ ਆਟਾ, ਤੇਰੀ ਲੱਤ ਭੰਨੋ ਮੈਂ ਕੰਜਰ ਦੀ।
ਗੱਲ ਮੈਂ ਕਰਦਾ ਨਾ ਸੱਚੀ ਕੋਰੀ ਕੋਰੀ ਗੱਲ ਕਰੀਦੀ, ਕੋਰੀ ਚੋਰੀ ਚੁਗਲੀ ਨਹੀਂ ਕਰੀਦੀ। ਓ ਯਾਰ ਡੈਡੀ ਤੂੰ ਧਾਰਾਂ ਚ ਆ ਜੇ, ਮੈਂ ਆਪਣੀ ਜਨਾਨੀ ਨਾਲ ਚੱਲਾ ਜਾਂ ਨਾ ਤੁਸੀਂ ਮੈਨੂੰ ਕਦੇ ਘੁੰਮਣ ਦਿੰਦੇ ਆ ਨਾ ਬਾਤ ਆ।
ਲਾਲੇ ਆ ਲੱਗਿਆ ਬਣਾਉਣ।
ਉਹ ਯਾਰ ਇਰੀਟੇਟ ਆ ਗਈ ਮੇਰੇ ਤੋਂ।
ਸਿੱਧੀ ਗੱਲ ਦੱਸਾਂ ਯਾਰ।
ਅਸੀਂ ਤੈਨੂੰ ਰੋਕਿਆ ਵੀ ਕਦੋਂ ਸੀ?
ਜਾਂ ਤੁਸੀਂ ਮੈਨੂੰ ਜਾਣ ਕਿੱਦਣ ਦਿੱਤਾ?
ਅੱਜ ਤਾਂ ਕਹਿੰਦੇ ਜਾ।
ਕਿੱਦਣ?
ਰੋਜ਼ ਕਹਿੰਦੀ ਸੀ ਮੈਂ।
ਤੇ ਤੁਸੀਂ ਤਾਂ ਰੋਜ਼ ਰੋਕਦੇ ਆ। ਪਹਾੜੀ ਏਰੀਏ 'ਚ ਇਹ ਨਹੀਂ ਜਾਣ ਦਿੰਦੀ। ਯਾਰ ਮੈਂ ਨਿਆਣਾ ਯਾਰ, ਮੈਂ ਵਿਆਹ ਕਰਾ ਲਿਆ, ਫੇਰ ਵੀ ਕਹੀ ਜਾਂਦੀ ਆ ਤੂੰ ਪਹਾੜੀ ਏਰੀਏ 'ਚ ਨਹੀਂ ਜਾ ਸਕਦਾ।
ਮਾਂ ਆ।
ਯਾਰ ਮਾਂ ਆ ਕੀ ਗਾ, ਮੈਂ ਪਹਾੜੀ ਏਰੀਏ 'ਚ ਨਹੀਂ ਜਾ ਸਕਦਾ। ਜਿੱਦਣ ਮੈਂ ਬਾਹਰ ਅੰਦਰ ਚੱਲ ਗਿਆ ਉਦਣ ਵੀ ਤਾਂ ਜਹਾਜ਼ 'ਚ ਬਹਿ ਕੇ ਹੀ ਜਾਣਾ।
ਡਰ ਲੱਗਦਾ। ਪਹਾੜਾਂ ਤੋਂ ਡਰ ਲੱਗਦਾ।
ਲੈ, ਜਹਾਜ਼ ਤੋਂ ਨਹੀਂ ਲੱਗਣਾ ਤੈਨੂੰ।
ਡਰ ਤੋਂ ਵੀ ਲੱਗਦਾ।
ਉਹ ਨਹੀਂ ਯਾਰ ਅੰਮਾ, ਮੈਂ ਏਦਾਂ ਔਖਾ ਹੀ ਯਾਰ। ਵਾਹ ਯਾਰ, ਕਿਤੇ ਜਾਣ ਆਉਣੇ ਹੀ ਨਹੀਂ ਦਿੰਦੇ ਯਾਰ।
ਤਬਲਾ ਦੋ ਕੁ ਭਾਂਡੇ ਤਾਂ ਕਹਿ ਦੇ ਉਹਨੂੰ ਗੋਪੀ ਮਾਂ ਦੇਵੇ।
ਜੇ ਭਾਂਡਿਆਂ ਨੂੰ ਉਹਨੂੰ ਦੁਬਾਰਾ ਕੰਨ ਦੇ ਵਿੱਚ ਮੇਰੀ ਇਹ ਆਵਾਜ਼ ਪੈ ਗਈ, ਨਾ ਲਸਣ ਛਿੱਲਣਾ, ਨਾ ਉਹਨੇ ਭਾਂਡੇ ਮਾਂਜਣੇ, ਨਾ ਪਿਆਜ਼ ਛਿੱਲਣਾ, ਰੋਟੀ ਤੇ ਵੀ ਹੱਥਾਂ ਦੇ ਵਿੱਚ ਉਹਦੇ ਆਟਾ ਫਸ ਜਾਣਾ, ਨਾ ਉਹ ਕਰਾਉਣਾ, ਕੱਖ ਕੰਮ ਨਹੀਂ ਹੱਲੇ ਕਰਾਉਣਾ ਤੋਂ।
ਬੋਟੀ ਲਿਆਂਦੀ ਕਿ ਹੂਰਾ ਪਰੀ ਲਿਆਂਦੀ ਤੂੰ?
ਮੈਂ ਤੁਹਾਡੇ ਲਈ ਬਹੁਤੀ ਹੈ, ਮੇਰੇ ਲਈ ਹੂਰਾ ਪਰੀ ਹੈ।
ਰਾਮ ਦੇ ਸਾਰਿਆਂ ਦੇ ਨੌਹਾਂ ਧੀਆਂ ਕਰਦੀਆਂ ਆ ਕੇ।
ਇਹ ਵੱਖਰੀ ਹੈ ਮੇਰੇ ਲਈ।
ਕੀ ਗੱਲ ਆ?
ਮੇਰੀਆਂ ਵਾਈਬਾਂ ਇਹਦੇ ਨਾਲ ਮੈਚ ਕਰਦੀਆਂ ਤੇ
ਤੇ ਗੋਹਾ ਚੱਕਣ ਦਾ ਬੜੀ ਛੇਤੀ ਲੈ ਗਿਆ ਸੀ।